ਅਦਾ ਕਰਦੇ ਨੇ, ਇਹਨਾਂ ਨੂੰ ਜੀ ਆਇਆਂ ਆਖਦੇ ਹਾਂ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਇਸ ਵਕਤ ਮੈਂ ਬਰਨਾਲਾ ਦੇ ਮਹਾਸ਼ਕਤੀ ਕਲਾ ਮੰਦਿਰ ਦੇ ਵਿੱਚ ਮੌਜੂਦ ਆ, ਜਿੱਥੇ ਪੰਜਾਬ & CHANDIGARH JOURNALIST UNION ਦੀ ਚੌਥੀ ਸੂਬਾਈ ਕਾਨਫਰੰਸ ਹੋਣ ਜਾ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਤੋਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ, ਮੀਤ ਹੇਅਰ, ਅਮਨ ਅਰੋੜਾ ਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਨੇ। ਪੰਜਾਬ & CHANDIGARH ਜਰਨਲਿਸਟ ਦੇ ਜਿਹੜੇ ਪ੍ਰਧਾਨ ਨੇ, ਉਹ ਵੀ ਪਹੁੰਚੇ ਹੋਏ ਨੇ। ਪੱਤਰਕਾਰਾਂ ਦੀਆਂ ਮੰਗਾਂ ਨੇ, ਉਹਨਾਂ ਨੂੰ ਲੈ ਕੇ ਇਹ ਜਿਹੜੀ ਕਾਨਫਰੰਸ ਰੱਖੀ ਜਾ ਰਹੀ ਆ। ਬਹੁਤ ਸਾਰੇ ਪੱਤਰਕਾਰਾਂ ਦੇ ਸਵਾਲ ਵੀ ਨੇ, ਉਹ ਜਿਹੜੇ ਇੱਥੇ ਆਗੂ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜੇਕਰ ਮੈਂ ਨਿਹਾਲ ਸਿੰਘ ਵਾਲਾ ਦਿਹਾਤੀ ਪੱਤਰਕਾਰ ਯੂਨੀਅਨ ਦੀ ਗੱਲ ਕਰਾਂ, ਤਾਂ ਸਾਡੇ ਦਿਹਾਤੀ ਪੱਤਰਕਾਰ ਯੂਨੀਅਨ ਤੋਂ ਜਗਸੀਰ ਸ਼ਰਮਾ ਜੀ ਇੱਥੇ ਪਹੁੰਚੇ ਸੀਗੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਸਮੁੱਚੇ ਪੰਜਾਬ ਤੋਂ ਵੱਖ-ਵੱਖ ਯੂਨੀਅਨਾਂ ਦੇ ਜਿਹੜੇ ਪੱਤਰਕਾਰ ਨੇ, ਉਹ ਇੱਥੇ ਪਹੁੰਚੇ ਹੋਏ ਆ, ਸੋ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
ਮੈਂ ਰੋਕਿਆ, ਮੇਰੀ ਘਰ ਵਾਲੀ ਨਾਲ ਰੇਪ ਕਰਵਾਇਆ ਗਿਆ ਤੇ ਮੇਰਾ ਉਹਨੇ ਨਾਮ ਲਿਆ। ਤੇ ਤੁਸੀਂ ਦੇਖੋ ਵੀ ਉਹ ਮੈਨੂੰ ਲੱਗਦਾ ਵੀ 200 ਬੰਦੇ ਵੀ ਨਹੀਂ ਦੇਖੀ ਹੋਣੀ। ਤੇ ਇੱਕ ਸੋਸ਼ਲ ਮੀਡੀਆ ਤੇ ਜਿਹੜਾ ਪੱਤਰਕਾਰ ਬੜਾ ਚੱਲਦਾ, ਉਹਨੇ ਦੇਖਿਆ ਵੀ ਆਹ ਨਿਊਜ਼ ਇੰਨੀ ਕੁ ਚੱਲ ਸਕਦੀ ਹੈ। ਮੀਤ ਹੇਅਰ ਤੇ ਲੱਗੇ ਇਲਜ਼ਾਮ ਬੱਚਿਆਂ ਦੇ ਅੰਗਾਂ ਦੀ ਤਸਕਰੀ ਤੇ ਤੇ ਰੋਕਣ ਵਾਲੇ ਦੀ ਘਰ ਵਾਲੀ ਦੇ ਨਾਲ ਰੇਪ ਕਰਵਾਇਆ। ਤੁਸੀਂ ਦੇਖੋ ਵੀ ਕਿੱਡੀ ਵੱਡੀ, ਇੰਨੀ ਕੁ ਰੀਲ ਕੱਟੀ ਤੇ ਉਹਨੇ ਪਾਤੀ। ਉਹ ਚੱਕ ਕੇ ਅਕਾਲੀ ਦਲ ਨੇ ਆਪਦੇ ਪੇਜ ਤੇ, ਸੁਖਬੀਰ ਬਾਦਲ ਨੇ ਆਪਦੇ ਪੇਜ ਤੇ, ਕਾਂਗਰਸ ਵਾਲੇ ਨੇ ਸਭ ਸਾਰੇ ਕਿਤੇ ਪਾਤੀ। ਮੈਨੂੰ ਫੋਨ ਤੇ ਫੋਨ ਵੀ ਇਹ ਕੀ ਮਸਲਾ? ਹੁਣ ਮੈਨੂੰ ਤਾਂ ਪਤਾ ਵੀ ਨਹੀਂ ਵੀ ਮਸਲਾ ਹੈ ਕੀ। ਤੇ ਤੁਸੀਂ ਦੇਖੋ ਵੀ ਉਹ ਲੱਖਾਂ ਕਰੋੜਾਂ ਲੋਕਾਂ ਦੇ ਤੱਕ ਉਹ ਜਿਹੜੀ ਵੀਡੀਓ ਪਹੁੰਚੀ। ਹੁਣ ਤੁਸੀਂ ਕਿਹਨੂੰ ਕੋਈ ਸਪਸ਼ਟੀਕਰਨ ਦਿਓਗੇ ਇਹਦੇ ਤੇ? ਕੀ ਉਹਦੀ ਖਬਰ ਲਵਾਓਗੇ?
ਸਭ ਤੋਂ ਪਹਿਲਾਂ ਮੈਂ ਕਹਿਣਾ ਚਾਹੂੰਗਾ ਕਿ ਜਿਹੜੀ ਪ੍ਰੈਸ ਹੈ, ਲੋਕਾਂ ਦੇ ਮੰਗਾਂ ਮਸਲੇ, ਜੋ ਇੱਥੇ ਜੋ ਵੀ ਕੁਝ ਗਲਤ ਵਾਪਰਦਾ ਜਾਂ ਕੁਝ ਹੁੰਦਾ ਹੈ, ਲੋਕਾਂ ਤੱਕ ਪਹੁੰਚਾਉਣ ਵਾਲੀ ਇਹੀ ਮੇਨ ਜ਼ਰੀਆ ਹੈ। ਪ੍ਰੈਸ ਨੂੰ ਆਜ਼ਾਦ ਹੋਣਾ, ਆਜ਼ਾਦ ਰੂਪ 'ਚ ਕੰਮ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਉਹਦੇ ਤੇ ਕਿਸੇ ਕਿਸਮ ਦਾ ਕੋਈ ਦਬਾਅ, ਪ੍ਰੈਸ਼ਰ ਨਹੀਂ ਹੋਣਾ ਚਾਹੀਦਾ, ਤਾਂ ਕਿ ਉਹ ਆਪਣਾ ਕੰਮ ਸੁਚੱਜੇ ਢੰਗ ਨਾਲ ਕਰ ਸਕੇ। ਇਸ ਲਈ ਪੰਜਾਬ & CHANDIGARH JOURNALIST UNION ਜਿਹੜੀ ਨੇ ਅੱਜ ਆਪਣੀ ਸੂਬਾਈ ਕਾਨਫਰੰਸ ਕਰਨ ਜਾ ਰਹੀ ਆ, ਇਕੱਤਰਤਾ ਕਰ ਰਹੀ ਆ, ਹੋਰ ਪੱਤਰਕਾਰਾਂ ਨੂੰ ਜੋੜ ਰਹੀ ਆ। ਇਹਦੇ ਨਾਲ ਹੀ ਅੱਜ ਦਿਹਾਤੀ ਪੱਤਰਕਾਰ ਯੂਨੀਅਨ ਨਿਹਾਲ ਸਿੰਘ ਵਾਲਾ, ਉਹਦੇ ਵੀ ਸਾਰੇ ਮੈਂਬਰ ਪਹੁੰਚੇ। ਆਲਰੇਡੀ ਉਹ ਬੜੇ ਚਿਰ ਤੋਂ ਸੰਘਰਸ਼ਾਂ ਦੇ ਵਿੱਚ ਵੀ ਲੰਘਦੇ ਹੋਏ, ਲੋਕਾਂ ਦੇ ਮੰਗਾਂ ਮਸਲਿਆਂ ਨੂੰ, ਆਪਣੇ ਪੱਤਰਕਾਰਾਂ ਦੇ ਮੰਗਾਂ ਮਸਲਿਆਂ ਨੂੰ ਹੱਲ ਕਰਦੇ ਹੋਏ, ਸਾਰੇ ਅੱਜ ਉਹ ਵੀ ਉੱਥੇ ਆਏ ਆ ਤੇ ਉਹਦੇ ਨਾਲ ਹੀ ਜੁੜੇ ਹੋਏ ਆ। ਇਹਨਾਂ ਦਾ ਜੁੜਨਾ, ਇਕੱਠੇ ਹੋਣਾ ਸਭ ਤੋਂ ਜ਼ਿਆਦਾ ਜ਼ਰੂਰੀ ਆ। ਇਹੋ ਜਿਹੇ ਸਮਾਗਮ ਹੋਣੇ, ਇਕੱਠੇ ਹੋਣਾ ਸਾਰੀਆਂ ਜਿਹੜੀਆਂ, ਜੇ ਅਸੀਂ ਇਕੱਠੇ ਨਹੀਂ ਹੋਵਾਂਗੇ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਸਮੱਸਿਆ ਆਉਂਦੀ ਆ, ਅੱਜ ਜਿਸ ਕਿਸਮ ਦਾ ਅਸੀਂ ਮਾਹੌਲ ਦੇਖ ਰਹੇ ਹਾਂ, ਤਾਂ ਮੇਰਾ ਖਿਆਲ ਆ ਕੰਮ ਕਰਨਾ ਜੇ ਨਾ ਇਕੱਠੇ ਹੋਵਾਂਗੇ ਤਾਂ ਔਖਾ ਹੋ ਜਾਊਗਾ। ਤੇ ਇਹ ਸਾਰਾ ਕੁਝ ਆਪਣੇ ਜਿਵੇਂ ਕਹਿ ਸਕਦੇ ਆ ਪ੍ਰੈਸ ਭਾਈਚਾਰੇ ਲਈ, ਉਹਨਾਂ ਦੀ ਹਿਫਾਜ਼ਤ ਲਈ ਤੇ ਉਹਨਾਂ ਦੀ ਭਲਾਈ ਲਈ ਉੱਥੇ ਇਕੱਠੇ ਹੋਣਾ, ਆਉਣਾ, ਇਹ ਸਭ ਤੋਂ ਸਮਾਗਮ ਕਰਾਉਣੇ ਜ਼ਰੂਰੀ ਆ। ਦੂਸਰੇ ਪਾਸੇ ਮੈਂ ਪੱਤਰਕਾਰ ਭਰਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਉਹ ਵੀ ਆਪਣਾ ਕੰਮ ਬਿਨਾਂ ਕਿਸੇ ਲਾਲਚ ਲੋਭ ਦੇ, ਜਿਹੜਾ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਜਿਹੜਾ ਜਰਨਲਿਸਟ ਦੀ ਜ਼ਿੰਮੇਵਾਰੀ ਬਣਦੀ ਆ, ਜਰਨਲਿਸਟ ਹੋਣਾ ਕੀ ਚਾਹੀਦਾ, ਉਸ ਤਰ੍ਹਾਂ ਦਾ ਉਹਨੂੰ ਡਿਊਟੀ ਨਿਭਾਉਣੀ ਚਾਹੀਦੀ।